ਫਤਿਹਗੜ੍ਹ ਚੂੜੀਆਂ ਦੇ ਕਸਬਾ ਅਲੀਵਾਲ ਦੇ ਨੌਜਵਾਨ ਬਲਦੇਵ ਸਿੰਘ ਦੀ ਫਰਾਂਸ ਤੋਂ ਇੰਗਲੈਂਡ ਜਾਂਦੇ ਸਮੇਂ ਰਸਤੇ ਵਿੱਚ ਹੀ ਹਾਰਟ ਅਟੈਕ ਨਾਲ ਮੌਤ ਹੋ ਗਈ ਸੀ, ਜਿਸ ਦੀ ਮ੍ਰਿਤਕ ਦੇਹ ਅੱਜ ਉਸ ਦੇ ਘਰ 1 ਸਾਲ ਬਾਅਦ ਪਹੁੰਚੀ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਬਲਦੇਵ ਸਿੰਘ ਵਿਦੇਸ਼ ਇਟਲੀ ਗਿਆ ਸੀ, ਜਿੱਥੇ ਉਹ 6 ਕੁ ਮਹੀਨੇ ਰਿਹਾ ਅਤੇ ਉਸ ਤੋਂ ਬਾਅਦ ਉਸਨੇ ਫਰਾਂਸ ਜਾਣ ਦਾ ਮਨ ਬਣਾ ਲਿਆ, ਜੋ ਪਿਛਲੇ ਸਾਲ ਦੀਵਾਲੀ ਤੋਂ 5-4 ਦਿਨ ਪਹਿਲਾਂ ਹੀ ਫਰਾਂਸ ਗਿਆ ਸੀ, ਜਿਸ ਦੀ ਇੰਗਲੈਂਡ ਜਾਂਦੇ ਸਮੇਂ ਹਾਰਟ ਅਟੈਕ ਨਾਲ ਮੌਤ ਹੋ ਗਈ ਸੀ। ਉਹਨਾਂ ਦੱਸਿਆ ਕਿ ਬੜੀ ਜੱਦੋ-ਜਹਿਦ ਕਰਨ ਉਪਰੰਤ 1 ਸਾਲ ਤੇ 7 ਦਿਨ ਲੱਗੇ ਮ੍ਰਿਤਕ ਦੀ ਦੇਹ ਨੂੰ ਘਰ ਲਿਆਉਣ ਲਈ, ਜੋ ਅੱਜ ਉਸ ਦੀ ਦੇਹ ਘਰ ਪਰਤੀ ਹੈ ਅਤੇ ਅੱਜ ਉਹਨਾਂ ਦਾ ਰੀਤੀ ਰਿਵਾਜ਼ਾਂ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ।
ਠੀਕ ਹੈ ਜੀ, ਪਿੰਡ ਬਾਜਪੁਰ ਕਲੋਨੀ ਅਲੀਵਾਲ ਦੇ ਰਹਿਣ ਵਾਲੇ।
ਕੀ ਘਟਨਾ ਹੋਈ?
ਘਟਨਾ ਤਕਰੀਬਨ ਪਿਛਲੇ ਸਾਲ ਦੀਵਾਲੀ ਤੋਂ ਪਹਿਲਾਂ, ਦੀਵਾਲੀ ਤੋਂ 4-5 ਦਿਨ ਪਹਿਲਾਂ ਇਹ ਫਰਾਂਸ 'ਚ ਸੀ। ਫਰਾਂਸ ਤੋਂ ਇੰਗਲੈਂਡ ਦੇ ਲਈ ਰਵਾਨਾ ਹੋਣਾ ਸੀ ਤੇ ਉਦੋਂ ਫਿਰ ਇਹਨਾਂ ਦੇ ਰਸਤੇ ਦੇ ਵਿੱਚ ਹਾਰਟ ਅਟੈਕ ਨਾਲ ਡੈਥ ਹੋ ਗਈ।
ਕਿਸ ਤਰੀਕੇ ਨਾਲ?
ਜੋ ਦੱਸਦੇ, ਕਿਉਂਕਿ ਮੌਕੇ ਤੇ ਜਿਹੜੇ ਵੀਰ ਨਾਲ ਹੀ ਉਹਨਾਂ ਜੋ ਦੱਸਦੇ ਉਸ ਮੁਤਾਬਕ ਤੇ ਇਹ ਹੈ ਕਿ ਹਾਰਟ ਅਟੈਕ ਦੀ ਪ੍ਰੋਬਲਮ ਕਰਕੇ ਰਸਤੇ ਦੇ ਵਿੱਚ ਹੀ ਡੈਥ ਹੋ ਗਈ। ਤੇ ਉਸ ਤੋਂ ਬਾਅਦ ਤਕਰੀਬਨ ਹੁਣ ਤੱਕ 1 ਸਾਲ ਤੇ 7-8 ਦਿਨ ਹੋ ਗਏ ਆ। ਹੁਣ ਜਾ ਕੇ ਚਲੋ ਬੜਾ ਸੰਘਰਸ਼ ਕੀਤਾ ਪਰਿਵਾਰ ਨੇ, ਕੁਝ ਹੋਰ ਸੱਜਣ ਬਾਹਰ ਜਿਹੜੇ ਬੈਠੇ, ਇੱਕ ਕਪਾਲ ਸਿੰਘ ਭੱਟੀ ਨਾਂ ਦੇ ਸ਼ਖਸ ਨੇ, ਉਹਨਾਂ ਨੇ ਬੜੀ ਮਦਦ ਕੀਤੀ ਸਾਡੀ। ਫਿਰ ਬਾਪੂ ਪਾਲਾ ਨੇ ਇੰਗਲੈਂਡ ਤੋਂ, ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ। ਤੇ ਲਾਇਰ ਸੁਦਾਗਰ ਚੰਦ ਸਾਹਿਲ ਲੁਧਿਆਣੇ ਤੋਂ ਨੇ, ਸਿਆਣੀ ਉਮਰ ਦੇ ਇੰਟਰਨੈਸ਼ਨਲ ਲਾਇਰ ਆ, ਉਹਨਾਂ ਨੇ ਕਾਫੀ ਸਾਡੀ ਮਦਦ ਕੀਤੀ ਇਸ ਸਾਡੀ dead body ਚਾਚਾ ਜੀ ਹੋਣਾਂ ਦੀ ਇੰਡੀਆ ਤੱਕ ਲਿਆਉਣ ਦੇ ਵਿੱਚ। ਸੋ ਅੱਜ ਚਲੋ ਇਹ ਆ ਕਿ ਸਭ ਕੁਝ ਸਾਨੂੰ ਮਿਲ ਗਿਆ, ਮਨ ਨੂੰ ਤਸੱਲੀ ਹੋ ਗਈ, ਨਹੀਂ ਤੇ ਸਾਰੀ ਉਮਰ ਦੀ ਤਾਂਘ ਰਹਿਣੀ ਸੀ ਵੀ ਖਰੇ ਵੀ ਅਜੇ ਜਿੰਦਾ ਜਾਗਦਾ ਜਾਂ ਕਿੱਦਾਂ, ਕਿਉਂਕਿ ਸੰਪਰਕ ਤੇ ਉਦੋਂ ਟੁੱਟ ਗਏ ਸੀ। ਫਿਰ ਜਿਹੜੇ ਨਾਲ ਮੁੰਡੇ ਹੈਗੇ ਸੀ, ਉਹਨਾਂ ਦੇ ਥਰੂ ਪਤਾ ਲੱਗਾ ਵੀ ਆਹ ਘਟਨਾ ਵਾਪਰ ਗਈ ਆ। ਉਦੋਂ ਯਕੀਨ ਤੇ ਨਹੀਂ ਆਉਂਦਾ, ਪਰ ਪੁਲਿਸ ਨਾਲ ਜਦੋਂ ਗੱਲਬਾਤ ਹੋਈ ਈਮੇਲ ਦੇ ਜ਼ਰੀਏ, ਫਿਰ ਕੁਛ ਇੱਥੋਂ ਲਾਇਰ ਵਕੀਲ ਕਰਕੇ ਭੇਜਿਆ ਉੱਥੇ ਇੰਡੀਆ ਤੋਂ, ਫਿਰ ਸਾਨੂੰ ਜਾ ਕੇ ਮਨ ਨੂੰ ਤਸੱਲੀ ਮਿਲੀ ਕਿ ਨਹੀਂ, ਸਾਡਾ ਜੀ ਹੁਣ ਦੁਨੀਆ 'ਚ ਨਹੀਂ ਰਿਹਾ। ਉਸ ਤੋਂ ਬਾਅਦ ਫਿਰ ਜੱਜ ਸਾਹਿਬ ਨੇ ਮੌਕੇ ਤੇ ਪਾਸਪੋਰਟ ਨਾ ਕੋਲ ਹੋਣ ਕਰਕੇ ਜੱਜ ਸਾਹਿਬ ਨੇ ਅਨਆਇਡੈਂਟੀਫਾਈ ਕਰਤਾ ਸੀ। ਅਨਆਇਡੈਂਟੀਫਾਈ ਤੋਂ ਬਾਅਦ ਇਥੋਂ DNA sample ਭੇਜੇ, ਸਭ ਕੁਝ ਭੇਜਿਆ, ਪੇਪਰ ਵਰਕ ਜੋ ਵੀ ਹੈ ਡਾਕੂਮੈਂਟਰੀ ਕਰਦੇ ਆ, ਸਾਰੇ ਉਸ ਪ੍ਰੋਸੈਸ ਰਾਹੀਂ ਲੰਘ ਕੇ ਹੁਣ ਤੱਕ ਸਾਨੂੰ 1 ਸਾਲ ਤੇ 7-8 ਦਿਨ ਬਾਅਦ ਬੋਡੀ ਮਿਲੀ ਆ। ਤੇ ਅੱਜ ਆਪਣੇ ਹੱਥੀਂ ਸਾਰੇ ਜੋ ਦੁਨੀਆ ਦੇ ਕਾਰ ਵਿਹਾਰ ਬਣਦੇ ਉਹ ਅੱਜ ਆਪਣੇ ਹੱਥੀਂ ਕਰਕੇ ਤੇ ਦੁਨੀਆ ਤੋਂ ਰਵਾਨਾ ਕੀਤਾ ਜੀ।
ਮੈਂ ਅਮਰੀਕ ਸਿੰਘ ਵਾਸੀ ਬਾਜਪੁਰ ਦਾ ਰਹਿਣ ਵਾਲਾ, ਜੋ ਕਿ ਪਰਿਵਾਰ 'ਚ ਸਭ ਤੋਂ ਵੱਡਾ ਮੈਂ ਆ ਤੇ ਮੇਰੇ ਤੋਂ ਸਭ ਤੋਂ ਛੋਟਾ ਹੈ ਬਲਦੇਵ ਸਿੰਘ, ਮੇਰਾ ਬ੍ਰਦਰ ਸੀ, ਜੋ ਕਿ ਵਿਦੇਸ਼ ਗਏ ਤੇ ਵਿਦੇਸ਼ ਜਾਣ 'ਚ ਰਸਤੇ 'ਚ ਇਹਨਾਂ ਨੂੰ ਪ੍ਰੋਬਲਮ ਹਾਰਟ ਅਟੈਕ ਦੀ ਆ ਗਈ। ਦੋ ਇਹਨਾਂ ਦੇ ਬੇਟੇ ਆ, ਇੱਕ ਜੋਬਨ ਆ ਤੇ ਇੱਕ ਅਲੀ ਆ।
ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ ਇੱਕ ਦੀ ਤੇ ਹੈਗੀ ਆ ਕੋਈ 16 ਕੁ ਸਾਲ ਆ ਤੇ ਇੱਕ ਦੀ 14 ਕੁ ਸਾਲ ਆ। ਤੇ ਅੱਜ ਸਾਰੇ ਪਿੰਡ ਨੇ ਸੋਗ ਵਜੋਂ ਤੇ ਬਾਕੀ ਸਾਰੇ ਇਲਾਕੇ ਦੇ ਸਾਥੀਆਂ ਨੇ ਸਾਥ ਦਿੱਤਾ। ਅੱਜ ਜੋ ਉਹਨਾਂ ਦਾ ਅੰਤਿਮ ਸੰਸਕਾਰ ਆਪਣੇ ਹੱਥੀਂ ਉਹਨਾਂ ਦਾ ਕੀਤਾ ਗਿਆ ਪਿੰਡ ਬਾਜਪੁਰ। ਬਾਕੀ ਸਾਰਿਆਂ ਦਾ ਧੰਨਵਾਦ, ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ ਦਾ, ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਦੁੱਖ ਦੀ ਘੜੀ 'ਚ ਸਾਰਿਆਂ ਨੇ ਸ਼ਾਮਲ ਹੋ ਕੇ ਮੇਰਾ ਦੁੱਖ ਵੰਡਾਇਆ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੋ 14 ਤਰੀਕ ਨੂੰ ਇਹਨਾਂ ਦੀ ਅੰਤਿਮ ਅਰਦਾਸ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ।
ਅੱਜ ਅਸੀਂ ਬਾਜਪੁਰ ਦੇ ਸ਼ਮਸ਼ਾਨ ਘਾਟ 'ਚ ਖੜੇ ਹਾਂ। ਅਮਰੀਕ ਸਿੰਘ ਜੀ ਬਾਜਪੁਰ ਵਾਲੇ, ਇਹਨਾਂ ਦੇ ਛੋਟੇ ਬ੍ਰਦਰ, ਇੱਥੋਂ ਘਰੋਂ ਫੋਰਨ ਕੰਟਰੀ ਨਿਕਲੇ ਸੀ। ਕੰਟਰੀਆਂ ਤੋਂ ਹੁੰਦੇ ਹੁੰਦੇ, ਸਪੇਨ ਤੋਂ ਹੁੰਦੇ ਹੋਏ ਇੰਗਲੈਂਡ ਜਾਣਾ ਚਾਹੁੰਦੇ ਸੀ, ਪਰ ਖੁਦਾ ਨਾ ਖਾਸਤਾ ਕੋਈ ਉਹਨਾਂ ਨਾਲ ਇਹੋ ਜਿਹੀ ਹੈਪਨ ਹੋ ਗਈ, ਉਹਨਾਂ ਨੂੰ ਹਾਰਟ ਅਟੈਕ ਆ ਗਿਆ। 1 ਸਾਲ ਤੇ 6 ਦਿਨ ਹੋ ਗਿਆ, ਉਹਨਾਂ ਦੀ ਬਾਡੀ, dead body ਉੱਥੇ ਪਈ ਸੀ। ਲੋਕਾਂ ਦੀ ਐਫਰਟ ਨਾਲ, ਘਰ ਦੇ ਸਾਰੀ ਐਫਰਟਸ ਨਾਲ, ਅਮਰੀਕ ਸਿੰਘ ਦੀ ਕੋਸ਼ਿਸ਼ਾਂ ਨਾਲ ਇਹ ਸਾਰੀ ਬਾਡੀ ਅੱਜ ਤੱਕ ਇੱਥੇ ਆਈ ਆ ਤੇ ਅੱਜ ਸੰਸਕਾਰ ਦੇ ਸਮੇਂ ਸਾਰੇ ਲੋਕ ਇਕੱਠੇ ਹੋਏ ਆ। ਬੜੇ ਗਮਗੀਨ ਸਮਾਂ ਵਾ। ਇਹਨਾਂ ਦੇ ਪਰਿਵਾਰ ਨੂੰ ਧਰਵਾਸ ਦੇਣ ਲਈ ਅਸੀਂ ਸਾਰੇ ਸਮੂਹ ਮਿੱਤਰ ਦੋਸਤ, ਇਲਾਕੇ ਦੇ ਲੋਕ ਸਾਰੇ ਇਕੱਠੇ ਹੋਏ ਆ।